ਸੋ ਸਟੂਡੈਂਟਸ, ਇੱਕ ਨਾ ਇੱਕ ਓਪਰਚੁਨਿਟੀ ਹੈ ਇਹ ਤੁਹਾਡੇ ਲਈ ਕਿ ਜੇ ਤੁਸੀਂ ਸਤੰਬਰ ਇਨਟੇਕ ਦਾ ਹੁਣੇ visa ਲੈ ਲੈਂਦੇ ਹੋ, ਤੁਹਾਨੂੰ ਪਤਾ ਕਿ ਤੁਸੀਂ ਸਤੰਬਰ ਇਨਟੇਕ 'ਚ ਅਗਸਤ 'ਚ ਜਾਣਾ। ਸੋ ਆਪਣੇ ਕੋਲ ਜੇ ਪੰਜ ਮਹੀਨੇ ਦਾ ਸਮਾਂ ਹੈਗਾ ਜਾਂ ਛੇ ਮਹੀਨੇ ਸਮਾਂ ਹੈਗਾ, ਸੱਤ ਮਹੀਨੇ ਦਾ ਸਮਾਂ ਹੈਗਾ, ਇਸ ਦੌਰਾਨ ਤੁਸੀਂ ਕੋਈ ਇਦਾਂ ਦੀ ਚੀਜ਼ ਕਰ ਸਕਦੇ ਹੋ ਜਿਹੜੀ ਤੁਹਾਨੂੰ ਮਦਦ ਉੱਥੇ ਜਾ ਕੇ ਮਿਲੇਗੀ। ਜਦੋਂ ਕੋਈ ਬਾਰ੍ਹਵੀਂ ਪਾਸ ਬੱਚਾ ਉੱਥੇ ਜਾ ਕੇ ਰਿਜ਼ਿਊਮ ਦਿੰਦਾ ਨਾ ਕਿ ਮੈਂ ਫਰੈਸ਼ਰ ਹਾਂ, ਤਾਂ ਉਹਨੂੰ ਜੌਬ ਮਿਲਣੀ ਔਖੀ ਹੈ। ਪਰ ਜੇ ਬਾਰ੍ਹਵੀਂ ਪਾਸ ਬੱਚਾ ਉੱਥੇ ਲਿਖਿਆ ਹੋਵੇ six months work at a restaurant, ਤਾਂ ਉਹਨੂੰ ਹੈ ਕਿ ਬੱਚੇ ਨੂੰ ਰੈਸਟੋਰੈਂਟ ਦਾ ਕੰਮ ਆਉਂਦਾ ਹੈ, ਇਹਨੂੰ ਪਤਾ ਹੈ ਕਿ ਕਿੱਦਾਂ ਸਰਵ ਕਰਨਾ, ਕਿੱਦਾਂ ਗੱਲਬਾਤ ਕਰਨੀ ਹੈ, ਕਿੱਦਾਂ ਲੋਕਾਂ ਨਾਲ ਘੁਲਣਾ ਮਿਲਣਾ।
ਕੰਮ
So he has some etiquette, so ਉਹਦਾ ਇੱਕ ਐਡਿਡ ਬੈਨੀਫਿਟ ਹੈਗਾ। ਸੋ ਦੂਜੇ ਪਾਸੇ ਤੁਸੀਂ ਕਾਫੀ ਬੱਚੇ ਇਦਾਂ ਦੇ ਵੀ ਮੈਨੂੰ ਮਿਲੇ। ਇੱਕ ਬੱਚਾ ਸਾਡਾ ਸਾਡਾ ਹੀ ਸਟੂਡੈਂਟ ਸੀ, ਉਹ ਇੱਥੋਂ ਡੀਜ਼ਲ ਮਕੈਨਿਕ ਦਾ ਕੋਰਸ ਕਰਕੇ ਗਿਆ ਛੇ ਮਹੀਨੇ ਦਾ। ਸੋ ਉਹਨੂੰ ਇੱਥੋਂ ਕੰਮ ਆਂਦਾ ਸੀ, ਉਹਨੂੰ ਉੱਥੇ ਜਾ ਕੇ ਅਠੱਤੀ ਡਾਲਰ ਘੰਟੇ ਦੀ ਨੌਕਰੀ ਮਿਲੀ। ਸੋ ਜਿਹੜਾ ਬੱਚਾ ਇੱਥੋਂ ਕੁਝ ਸਿੱਖ ਕੇ ਜਾਏਗਾ, ਉਹਨੂੰ ਕੰਮ ਜਾਂਦਿਆਂ ਹੀ ਮਿਲ ਜਾਏਗਾ। ਇੱਕ ਬੱਚਾ ਹੇਅਰ ਕਟਿੰਗ ਦਾ ਕੋਰਸ ਕਰਕੇ ਗਿਆ, ਸੋ ਉਹਨੂੰ ਵੀ ਜਾਂਦਿਆਂ ਹੀ ਬਾਈ ਤੇਈ ਡਾਲਰ ਤੇ ਜਾਂਦਿਆਂ ਹੀ ਨੌਕਰੀ ਮਿਲ ਗਈ। ਇੱਕ ਲੜਕੀ ਬਿਊਟੀਸ਼ੀਅਨ ਦਾ ਕੰਮ ਕਰਕੇ ਗਈ, ਉਹਨੂੰ ਵੀ ਜਾਂਦਿਆਂ ਹੀ ਕੰਮ ਮਿਲ ਗਿਆ। ਸੋ ਕੰਮ ਉੱਥੇ ਹੈਗਾ, ਬਟ ਚੰਗੇ EMPLOYEE ਨਹੀਂ ਹੈਗੇ ਜਿਨ੍ਹਾਂ ਨੂੰ ਕੰਮ ਆਉਂਦਾ ਹੈ। ਸੋ ਸਟੂਡੈਂਟ, ਆਪਾਂ ਕਿਸੇ ਰੈਸਟੋਰੈਂਟ ਤੇ ਕੰਮ ਕਰੀਏ, ਕਿਤੇ ਕੈਫੇ ਤੇ ਕੰਮ ਕਰੀਏ, ਕੋਈ ਕੰਪਿਊਟਰ ਦੀ ਸਕਿੱਲ ਆਪਾਂ ਸਿੱਖੀਏ, ਸੋ ਕਾਫੀ ਸਾਰਾ ਕੰਮ ਹੈਗਾ ਹੈ। ਉਹ ਡਿਜੀਟਲ ਮਾਰਕੀਟਿੰਗ ਦਾ ਕੋਰਸ ਕਰੀਏ, because digital marketing ਦਾ ਬਹੁਤ ਜ਼ਿਆਦਾ ਸਕੋਪ ਹੈਗਾ ਉੱਥੇ ਜਾ ਕੇ। ਸੋ ਕੁਝ ਡਿਜੀਟਲ ਮਾਰਕੀਟਿੰਗ ਦਾ ਕੋਰਸ ਕਰੀਏ। ਸੋ ਇਦਾਂ ਦੇ ਆਪਾਂ ਕੋਰਸਿਸ ਕਰ ਸਕਦੇ ਹਾਂ ਜਿਹੜੇ ਉੱਥੇ ਜਾ ਕੇ ਸਾਨੂੰ ਬੈਨੀਫੀਸ਼ੀਅਲ ਹੋਣਗੇ। ਕੰਮ ਬਹੁਤ ਹੈ, ਕਰਨ ਵਾਲੇ ਬੰਦੇ ਨਹੀਂ ਹੈਗੇ ਬਲਕਿ। ਪਰ ਜੇ ਅਸੀਂ ਕਹੀਏ ਕਿ ਉਹੀ ਸਾਨੂੰ ਸਿਕਿਉਰਿਟੀ ਦੀ ਜੌਬ ਮਿਲ ਜਾਏ ਜਾਂ ਸਾਨੂੰ ਕੀ ਕਹਿੰਦੇ ਉੱਥੇ ਜਾ ਕੇ ਸਿੰਪਲ ਵਾਲਮਾਰਟ ਤੇ ਜੌਬ ਮਿਲ ਜਾਏ ਜਾਂ ਸਿੰਪਲ jobs ਮਿਲ ਜਾਣ, ਉਹ jobs ਹੱਲੇ ਥੋੜੀਆਂ ਜਿਹੀਆਂ ਕਮੀ ਹੈ, ਖਾਸ ਕਰਕੇ ਮੇਨ ਲੋਕੇਸ਼ਨਸ ਤੇ, ਬਰੈਂਪਟਨ ਵਾਲੀ ਲੋਕੇਸ਼ਨ ਤੇ, ਸਰੀ ਵਾਲੀ ਲੋਕੇਸ਼ਨ ਤੇ। ਅਦਰ ਲੋਕੇਸ਼ਨਸ ਤੇ ਅਸੀਂ ਕਹਿ ਸਕਦੇ ਹਾਂ ਕਿ ਉਹ jobs ਵੀ ਮਿਲ ਜਾਣਗੀਆਂ, ਬਟ ਮੇਨ ਲੋਕੇਸ਼ਨ ਤੇ ਕੰਪੀਟੀਸ਼ਨ ਟਫ ਹੋ ਚੁੱਕਿਆ ਹੈ। ਸੋ ਨਾਰਮਲ jobs ਮਿਲਦੀਆਂ ਮਿਲ ਰਹੀਆਂ ਹੱਲੇ ਵੀ, ਪਰ ਉਹ ਥੋੜੀ ਜਿਹੀ ਟਫ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਜਾਂਦਿਆਂ ਹੀ ਨੌਕਰੀ ਮਿਲ ਜਾਏ, ਸਾਨੂੰ ਕੁਛ ਨਾ ਕੁਛ ਸਿੱਖਣਾ ਪੈਣਾ। ਸੋ ਆਪਣੇ ਲਈ ਇੱਕ ਓਪਰਚੁਨਿਟੀ ਹੈਗੀ ਹੈ ਕਿ ਸਤੰਬਰ ਇਨਟੇਕ 'ਚ ਅਸੀਂ ਜਾਣਾ ਹੈ। ਸੋ ਹੁਣੇ ਹੀ ਜੇ visa ਆ ਗਿਆ, ਹੁਣੇ ਹੀ ਸਤੰਬਰ ਇਨਟੇਕ ਲਈ ਅਪਲਾਈ ਕਰੀਏ ਔਰ ਆਪਾਂ ਕੋਈ ਨਾ ਕੋਈ ਸਕਿੱਲ ਸਿੱਖਣ ਦੀ ਕੋਸ਼ਿਸ਼ ਕਰੀਏ। ਸੋ ਉੱਥੇ ਜਾ ਕੇ ਉੱਥੇ ਜਾ ਕੇ ਬੱਚੇ ਕੀ ਕਹਿੰਦੇ ਆ, ਨਹੀਂ ਉੱਥੇ ਜਾ ਕੇ ਕੰਮ ਕਰ ਲਾਂਗੇ, ਬਟ ਉੱਥੇ ਜਾਂਦੇ ਆ ਜਿਹੜਾ ਕੰਪਿਊਟਰ 'ਚ ਪੜਨ ਗਿਆ ਹੁੰਦਾ, ਉਹ ਮੈਨੂੰ ਕਹਿੰਦਾ ਸੌਖਾ ਕੋਰਸ ਦੇ ਦਿਓ। ਜਿਹੜਾ ਮਕੈਨੀਕਲ 'ਚ ਪੜਨ ਗਿਆ ਹੁੰਦਾ, ਉਹ ਵੀ ਮੈਨੂੰ ਕਹਿੰਦਾ ਸੌਖਾ ਕੋਰਸ ਦੇ ਦਿਓ। ਸੋ ਸਟੂਡੈਂਟ, ਉੱਥੇ ਜਾ ਕੇ ਵੀ ਆਪਾਂ ਕੋਰਸ ਵਧੀਆ ਕਰੀਏ। ਜੇ ਟੈਕਨੀਕਲ ਰਿਲੇਟਡ ਕੋਰਸ ਕਰਾਂਗੇ ਤਾਂ ਹੀ ਜੌਬ ਮਿਲਣੀ ਹੈ। ਉੱਥੇ ਜਾ ਕੇ ਵੀ ਜੇ ਆਪਾਂ ਕੋਈ ਸਿੰਪਲ ਕੋਰਸ ਕੀਤੇ ਤਾਂ ਫਿਊਚਰ ਵਿੱਚ ਪੀਆਰ ਲੈਣੀ ਵੀ ਔਖੀ ਹੋ ਜਾਣੀ ਹੈ। ਜਿਹੜਾ ਨਵੇਂ immigration ਮਿਨਿਸਟਰ ਹੈ ਮਾਰਕ ਮਿਲਰ, ਉਹਨੇ ਅਨਾਉਂਸ ਕਰਤਾ ਹੋਇਆ ਹੈ ਕਿ ਜਿਹੜੇ ਬੱਚੇ ਸੀਰੀਅਸ ਨਹੀਂ ਹੈਗੇ ਔਰ ਜਿਹੜੇ ਸਿਰਫ ਬਿਜ਼ਨਸ ਪ੍ਰੋਗਰਾਮ ਚ ਆ ਰਹੇ ਨੇ, ਉੱਤੇ ਕੈਪਿੰਗ ਲੈ ਕੇ ਆਏਗਾ। ਸੋ ਬਿਜ਼ਨਸ ਪ੍ਰੋਗਰਾਮ ਜਾਂ ਜਨਰਲ ਪ੍ਰੋਗਰਾਮ ਜਿਹੜੇ ਬੱਚੇ ਕਰਨ ਜਾ ਰਹੇ ਆ, ਉੱਤੇ ਕੈਪਿੰਗ ਆਉਣ ਵਾਲੀ ਹੈ, ਟੀਅਰ ਸਿਸਟਮ ਆਉਣ ਵਾਲਾ ਹੈ, ਹੋਰ ਵੀ ਚੇਂਜਸ ਆਉਣ ਵਾਲੇ ਆ। ਬਟ ਮੈਂ ਚਾਹਨਾ ਕਿ ਹੱਲੇ ਹੋਰ ਚੇਂਜਸ ਨਾ ਆਣ, because ਜਿਹੜਾ G I C ਦਾ ਇੱਕ ਬਹੁਤ ਵੱਡਾ ਚੇਂਜ ਹੈ, ਉਹਨੂੰ ਹੀ ਲੈ ਕੇ ਅਸੀਂ ਹੱਲੇ ਡਾਈਜੈਸਟ ਕਰ ਰਹੇ ਹਾਂ। ਹੱਲੇ ਕੋਈ ਨਾ ਚੇਂਜਸ ਆਣ ਜਿੰਨੀ ਦੇਰ ਨਾ ਆਣ। ਸੋ ਹੱਲੇ ਅੱਗੇ ਆਉਣ ਵਾਲੇ ਛੇ ਮਹੀਨੇ ਕਾਫੀ ਪੋਜ਼ਿਟਿਵ ਹੈ। ਤੁਸੀਂ ਹੱਲੇ ਛੇ ਮਹੀਨੇ ਤੱਕ ਆਪਣੇ ਜਿੰਨੇ ਮਰਜ਼ੀ ਵੀਜ਼ੇ ਲਗਾਓ ਔਰ ਕੈਨੇਡਾ ਅਗਲੇ ਪੰਜ ਸਾਲ ਸਟੂਡੈਂਟਸ ਨੂੰ visa ਦਿੰਦਾ ਰਹੇਗਾ। ਇਹ ਚੀਜ਼ ਨੂੰ ਲੈ ਕੇ ਅਸੀਂ ਪੋਜ਼ਿਟਿਵ ਰਹੀਏ। ਜਿਹੜੀ ਮਾਰਕੀਟ 'ਚ ਰਿਊਮਰ ਚੱਲ ਰਹੀ ਹੈ ਕਿ ਕੈਨੇਡਾ visa ਦੇਣਾ ਬੰਦ ਕਰ ਦੇਗਾ, ਮੈਂ ਉਹਨਾਂ ਨੂੰ ਕਹਾਂਗਾ ਕਿ ਇਹ ਰਿਊਮਰ ਨੂੰ ਨਾ ਹੀ ਆਪਾਂ ਸੁਣੀਏ ਤਾਂ ਵਧੀਆ ਹੈ, ਕਿਉਂਕਿ ਬਿ- ਸਿਰਫ ਆਪਾਂ ਕਹੀਏ ਕਿ ਕਿਸ ਬੇਸ ਤੇ ਅਸੀਂ ਇਹ ਰਿਊਮਰ ਫੈਲਾਉਣਾ ਚਾਹੁੰਦੇ ਆ, ਮੈਨੂੰ ਨਹੀਂ ਪਤਾ, ਜਾਂ ਉਹਨਾਂ ਨੂੰ ਕਿੱਥੋਂ ਇਹ ਨਿਊਜ਼ ਹੈ। ਇਦਾਂ ਦੀ ਕੋਈ ਨਿਊਜ਼ ਨਹੀਂ ਆਈ ਹੈ। ਸੋ ਬਿਲਕੁਲ ਵੀ ਇਸ ਰਿਊਮਰ ਨੂੰ ਅਸੀਂ ਨਾ ਫੋਲੋ ਕਰੀਏ। ਔਰ ਜੇ ਕੈਨੇਡਾ ਰਿਫਿਊਜ਼ਲ ਦਿੰਦਾ ਵੀ, ਅਸੀਂ ਕੋਈ ਜਿਹੜਾ ਸਕਸੈਸ ਰੇਟ ਨੱਬੇ ਪਰਸੈਂਟ ਚਲਾ ਗਿਆ ਸੀ, ਉਹ ਸਕਸੈਸ ਰੇਟ ਸੱਤਰ ਹੀ ਹੁੰਦਾ ਸੀ, ਪੈਂਹਠ ਹੀ ਹੁੰਦਾ ਸੀ। ਸੋ ਜੇ ਉਹ ਜੇ ਕੋਈ ਦੋ ਚਾਰ ਬੱਚਿਆਂ ਨੂੰ ਰਿਫਿਊਜ਼ਲ ਆਂਦੀ ਵੀ ਆ, ਉਹ ਵੀ ਜੇ ਸਹੀ ਫਾਈਲ ਲੱਗੀ ਹੈ, ਨਹੀਂ ਲੱਗੀ, ਉਹ ਵੀ ਆਪਾਂ ਰੀਫਾਈਲਿੰਗ ਕਰਕੇ visa ਲੈ ਸਕਦੇ ਹਾਂ। ਸੋ ਇਸ ਰਿਊਮਰਸ ਤੋਂ ਆਪਾਂ ਬਚ ਕੇ ਰਹੀਏ ਔਰ ਇੱਕ ਕੈਨੇਡਾ ਨੂੰ ਇੱਕ ਪ੍ਰੈਫਰਡ ਡੈਸਟੀਨੇਸ਼ਨ ਦੀ ਵਾਂਗੂ ਅਸੀਂ ਦੇਖੀਏ। ਸੋਲਾਂ ਜਨਵਰੀ ਨੂੰ ਸਾਡਾ ਸੈਮੀਨਾਰ ਹੈ J W Marriott Chandigarh ਵਿੱਚ, ਸਤਾਰਾਂ ਜਨਵਰੀ ਨੂੰ ਸਾਡਾ ਸੈਮੀਨਾਰ ਹੈ ਜਲੰਧਰ ਹੋਟਲ ਰਮਾਡਾ 'ਚ, ਅਠਾਰਾਂ ਜਨਵਰੀ ਨੂੰ ਸਾਡਾ ਸੈਮੀਨਾਰ ਲੁਧਿਆਣਾ ਹੋਟਲ ਪਾਰਕ ਪਲਾਜ਼ਾ 'ਚ। ਇਹਨਾਂ ਸੈਮੀਨਾਰ ਦਾ ਹਿੱਸਾ ਬਣੋ ਔਰ ਆਪਣੇ ਕੋਈ ਵੀ ਡਾਊਟ ਹੈਗੇ ਆ, ਉਹ ਦੂਰ ਕਰੋ। ਕੈਨੇਡਾ, ਯੂ ਐਸ ਏ, ਜਰਮਨੀ ਨੂੰ ਲੈ ਕੇ ਸਾਰੇ ਡਾਊਟਸ ਕਲੀਅਰ ਕੀਤੇ ਜਾਣਗੇ। ਸੋ ਤੁਸੀਂ ਇਹਨਾਂ ਸੈਮੀਨਾਰ ਦਾ ਹਿੱਸਾ ਬਣ ਕੇ ਆਪਣੇ ਡਾਊਟਸ ਕਲੀਅਰ ਕਰ ਸਕਦੇ ਹੋ। Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.